ਇੱਕ ਮਿੰਟ ਸਰ, ਇੱਕ ਮਿੰਟ ਆਇਓ ਸੁਖਰੀ, ਇੱਕ ਮਿੰਟ ਨਾਲ ਔਜਲਾ ਜੀ ਸਾਹਮਣੇ ਦੇਖਿਓ, ਸਰ ਸਾਹਮਣੇ ਦੇਖਿਓ।
ਜੀ ਔਜਲਾ ਸਾਹਿਬ, ਅੱਜ ਤੁਸੀਂ ਤੀਸਰੀ ਵਾਰ ਇੱਥੇ ਪੰਜ ਤੇ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਜੀ, ਕੀ ਕਹਿਣਾ?
ਮੈਂ ਗੁਰੂ ਘਰ ਸ਼ੁਕਰਾਨਾ ਕਰਨ ਆਇਆ ਕਿ ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਸੰਗਤ ਨੇ ਮੈਨੂੰ ਤੀਸਰੀ ਵਾਰ ਗੁਰੂ ਨਗਰੀ ਤੋਂ ਮੈਂਬਰ ਪਾਰਲੀਮੈਂਟ ਚੁਣ ਕੇ ਭੇਜਿਆ ਅਠਾਰ੍ਹਵੀਂ ਲੋਕ ਸਭਾ ਲਈ। ਮੈਂ ਸੱਚੇ ਪਾਤਸ਼ਾਹ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਸ਼ੁਕਰੀਆ ਕਰਨਾ ਔਰ ਨਤਮਸਤਕ ਹੋਣ ਆਏ ਹਾਂ ਹਰਿਮੰਦਰ ਸਾਹਿਬ।
ਤੇ ਕੀ ਕਹਿਣਾ ਚਾਹੁੰਦੇ ਹੋ? ਜਥੇਦਾਰ ਸਾਹਿਬ ਵੱਲੋਂ ਹੁਕਮ ਹੋਇਆ ਸੀ ਕਿ ਢੋਲ ਢਮੱਕੇ ਨਹੀਂ ਹੋਣਾ, ਦੂਜਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਸਾਦੇ ਤਰੀਕੇ ਨਾਲ ਆਏ ਜੀ ਅੱਜ।
ਬਿਲਕੁਲ ਅਸੀਂ ਬਿਲਕੁਲ ਅਸੀਂ ਤੇ ਬਿਲਕੁਲ ਸਾਦਾ ਰੱਖਿਆ ਜੀ, ਕੋਈ ਢੋਲ ਨਹੀਂ, ਕੋਈ ਸਾਰਿਆਂ ਨੂੰ ਹੀ ਅਸੀਂ ਮਨਾ ਕੀਤਾ ਸੀ ਕਿ ਤੁਸੀਂ ਨਾ ਕਰਿਓ। ਔਰ ਮੈਂ ਹਰ ਇੱਕ ਨੂੰ ਕਹੂੰਗਾ ਕਿ ਅਸੀਂ ਤੇ ਚਾਰ ਖਲੋ, ਖੈਰ ਇਹ ਤੇ ਅੱਜ ਜੂਨ ਦੇ ਕਰਕੇ ਹੈ, ਬਟ ਮੈਂ ਹਮੇਸ਼ਾ ਹੀ ਸਾਦੇ ਤਰੀਕੇ ਨਾਲ ਹੀ ਆਉਂਦਾ, ਭਾਵੇਂ ਕੋਈ ਕਿੰਨੀ ਵੀ ਖੁਸ਼ੀ ਹੋਵੇ, ਕੁਛ ਵੀ ਹੋਵੇ, ਗੁਰੂ ਘਰੋਂ ਕੁਛ ਅਰਦਾਸ ਬੇਨਤੀ ਵੀ ਕਰਨੀ ਹੋਵੇ ਤੇ ਸਾਦੇ ਪਰਿਵਾਰ ਦੇ ਨਾਲ ਆ ਕੇ ਮੱਥਾ ਟੇਕ ਕੇ ਜਾਈਦਾ। ਟਿਕਟ ਮਿਲੇ ਵੀ, ਜਿੱਤ ਵੀ ਹੋਵੇ ਤੇ ਹਮੇਸ਼ਾ ਹੀ ਸਾਦੇ ਢੰਗ ਨਾਲ ਹੀ ਆਈਦਾ, ਕਿਉਂਕਿ ਇਸ ਘਰ ਦੇ ਵਿੱਚ ਅਸੀਂ, ਮੇਰਾ ਮੰਨਣਾ ਹੈ ਕਿ ਜਿੰਨਾ ਨਿਉ ਕੇ ਆ ਸਕਦੇ ਓਨਾ ਨਿਉ ਕੇ ਆਉਣਾ ਚਾਹੀਦਾ ਹੈ।
ਠੀਕ ਠੀਕ।